Hello everyone, this is Gobind. ਅੱਜ ਦੀ ਵੀਡੀਓ ਬੜੀ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਹੈ ਮੇਰਾ ਚੌਥਾ ਦਿਨ। ਤਿੰਨ ਸੌ ਪੈਂਹਠ ਡੇ ਦਾ ਜਿਹੜਾ ਮੈਂ challenge ਲਿਆ ਹੋਇਆ ਹੈ, ਅੱਜ ਹੈ ਉਹਦਾ ਚੌਥਾ ਦਿਨ, ਕਿਉਂਕਿ ਮੈਂ ਕਮਾਣਾ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਚਾਲੀ ਕਰੋੜ ਰੁਪਈਆ। ਡਰ ਲੱਗਦਾ ਨਾ ਸੁਣ ਕੇ? ਪਰ ਮੈਨੂੰ ਨਹੀਂ ਲੱਗਦਾ। ਕਿਉਂ? ਕਿਉਂਕਿ ਮੈਂ ਕਮਾ ਲੂੰਗਾ। ਮੈਂ ਇੱਕ ਸਿੱਖ ਰਿਹਾ ਸਕਿੱਲ ਜਿਹਦਾ ਨਾਮ ਹੈ ਡਰੋਪ ਸ਼ਿਪਿੰਗ। ਇਸ ਡਰੋਪ ਸ਼ਿਪਿੰਗ ਦੇ ਨਾਲ ਮੈਂ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਕਮਾਊਂਗਾ ਚਾਲੀ ਕਰੋੜ ਰੁਪਈਆ। ਯਕੀਨ ਨਹੀਂ ਹੁੰਦਾ ਤਾਂ ਮੇਰੇ ਨਾਲ ਜੁੜੇ ਰਹੋ, ਮੈਂ ਤੁਹਾਨੂੰ ਤਿੰਨ ਸੌ ਪੈਂਹਠ ਦਿਨਾਂ ਦੇ ਅੰਦਰ ਅੰਦਰ ਇੰਨਾ ਪੈਸਾ ਜਿਹੜਾ ਉਹ ਕਮਾ ਕੇ ਦਿਖਾਊਂਗਾ। ਸੋ ਸੈਕਿੰਡ ਜਿਹੜਾ ਮੇਰਾ ਮੇਨ ਗੋਲ ਹੈ, ਮੇਰਾ weight ਇਸ ਟਾਈਮ ਆ ਸੌ ਕੇਜੀ ਤੇ ਮੈਂ ਆਪਣੇ weight ਨੂੰ ਕਰਨਾ ਹੈ ਪਚਾਸੀ ਕੇਜੀ ਤੱਕ ਘੱਟ। ਕਰ ਸਕਦਾ ਕਿ ਨਹੀਂ ਕਰ ਸਕਦਾ? ਕਰ ਸਕਦਾ। ਕਿਉਂ? ਕਿਉਂਕਿ ਮੈਂ ਕਰ ਸਕਦਾ ਸਟਰਗਲ, ਮੈਂ ਕਰ ਸਕਦਾ ਮਿਹਨਤ, ਤੇ ਜਿੰਨੇ ਵੀ challenge ਆਣਗੇ, ਮੈਂ challenge ਨੂੰ ਕਰੂੰਗਾ ਕੰਪਲੀਟ, ਮੈਂ ਉਹਨਾਂ challenge ਦਾ ਕਰੂੰਗਾ ਸਾਹਮਣਾ। ਹਾਲਾਂਕਿ ਅੱਜ ਵੀ ਮੇਰੇ ਕੋਲ ਬਹੁਤ ਸਾਰੇ challenge ਆਏ। ਸਭ ਤੋਂ ਪਹਿਲਾਂ ਤਾਂ ਮੇਰੇ ਕੋਲ ਇਹ challenge ਸੀਗਾ ਕਿ ਪ੍ਰੋਡਕਟ ਕਿੱਦਾਂ ਰਿਸਰਚ ਕਰਨਾ ਹੈ, ਕਿਉਂਕਿ ਮੈਂ ਕਦੇ ਪਹਿਲਾਂ ਪ੍ਰੋਡਕਟ ਰਿਸਰਚ ਨਹੀਂ ਸੀ ਕੀਤਾ। ਬਹੁਤ ਸਾਰਾ ਸਰਚ ਕਰਨ ਤੋਂ ਬਾਅਦ ਮੈਂ ਕੀਤਾ ਇੱਕ ਪ੍ਰੋਡਕਟ ਰਿਸਰਚ। ਉਸ ਪ੍ਰੋਡਕਟ ਨੂੰ ਰੱਖ ਕੇ ਮੈਂ ਸਾਈਡ ਦੇ ਵਿੱਚ ਮੈਂ ਲੱਭਿਆ ਸੈਕਿੰਡ ਪ੍ਰੋਡਕਟ। ਸੈਕਿੰਡ ਪ੍ਰੋਡਕਟ ਵੀ ਮੇਰੇ ਕੋਲ ਆ ਗਿਆ, ਥਰਡ ਵੀ ਆ ਗਿਆ, ਫੋਰਥ ਵੀ ਆ ਗਿਆ। ਐਦਾਂ ਕਰਦੇ ਕਰਦੇ ਮੈਂ ਦਸ ਪ੍ਰੋਡਕਟ ਨੂੰ ਕਰ ਲਿਆ ਲਿਸਟ ਆਊਟ। ਹਾਲੇ ਮੈਂ ਤੁਹਾਨੂੰ ਉਹਨਾਂ ਪ੍ਰੋਡਕਟ ਬਾਰੇ ਦੱਸਦਾ ਨਹੀਂ ਹੈਗਾ। ਕਿਉਂ ਨਹੀਂ ਦੱਸਦਾ? ਜਿੱਦਣ ਮੈਂ ਐਡ ਚਲਾਉਂਗਾ ਉਸ ਐਡ ਦੇ ਜਿੱਦਣ ਮੈਂ ਐਡ ਚਲਾਉਂਗਾ, ਉਸ ਐਡ ਦੇ ਨਾਲ ਨਾਲ ਮੈਂ ਤੁਹਾਨੂੰ ਦੱਸੂੰਗਾ ਕਿ ਕਿਹੜੇ ਕਿਹੜੇ ਪ੍ਰੋਡਕਟ ਨੇ ਮੈਂ ਚੂਜ਼ ਕੀਤੇ ਨੇ। ਸੋ ਸੋ ਇਹਨਾਂ challenge ਤੋਂ ਇਲਾਵਾ ਆਪਣੇ ਕੋਲ ਇੱਕ ਹੋਰ challenge ਆਉਂਦਾ ਹੈ ਵੀ ਆਪਾਂ ਕਿਹੜੀ ਨੀਚ ਦੇ ਵਿੱਚ ਕੰਮ ਕਰੀਏ, ਕਿਉਂਕਿ ਬਹੁਤ ਸਾਰੀਆਂ ਨੀਚਸ ਨੇ। ਕਈ person beauty and skin care ਦੇ ਉੱਪਰ ਕੰਮ ਕਰਨਾ ਚਾਹੁੰਦੇ ਨੇ ਤੇ ਕਈ ਪਰਸਨ ਪੈਟ ਪ੍ਰੋਡਕਟ ਦੇ ਉੱਪਰ ਕੰਮ ਕਰਨਾ ਚਾਹੁੰਦੇ ਨੇ, ਕਈ ਪਰਸਨ ਹੋਮ ਡੈਕੋਰੇਸ਼ਨ ਦੇ ਉੱਪਰ ਵੀ ਕੰਮ ਕਰਦੇ ਨੇ, ਕਈ ਪਰਸਨ ਨੇ ਜਿਹੜੇ ਉਹ ਗਾਰਮੈਂਟ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਕਰਦੇ ਇੱਛੁਕ ਰਹਿੰਦੇ ਨੇ। ਪਰ ਮੇਰਾ ਮਨ ਕੀ ਚਾਹੁੰਦਾ ਹੈ ਵੀ ਮੈਂ ਕਿਹੜੀ ਨੀਚ ਦੇ ਉੱਪਰ ਕੰਮ ਕਰਾਂ? ਪਰ ਘਬਰਾਉਣ ਦੀ ਲੋੜ ਨਹੀਂ, ਮੈਂ ਕਰੂੰਗਾ ਪੰਜ ਨੀਚ ਦੇ ਉੱਪਰ ਕੰਮ, ਕਿਉਂਕਿ ਚਾਲੀ ਕਰੋੜ ਵੀ ਤਾਂ ਕਮਾਉਣਾ ਨਾ। ਇੱਕ ਨੀਚ ਤੋਂ ਮੈਂ ਚਾਲੀ ਕਰੋੜ ਰੁਪਇਆ ਨਹੀਂ ਕਮਾ ਸਕਦਾ। ਸੋ ਮੈਂ ਬਣਾਉਂਗਾ ਪੰਜ ਸਟੋਰ, ਪੰਜ ਨੀਚ ਦੇ ਉੱਪਰ ਕੰਮ ਕਰੂੰਗਾ। ਹੁਣ ਉਹ ਕਿਹੜੀਆਂ-ਕਿਹੜੀਆਂ ਨੀਚ ਨੇ, ਉਹਨਾਂ ਨੀਚਸ ਨੂੰ ਆਪਾਂ ਆਉਣ ਵਾਲੀਆਂ ਅਗਲੀਆਂ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸੋ ਸੋ ਹੁਣ ਤੱਕ ਮੈਂ ਦੋ ਨੀਚ ਡਿਸਾਈਡ ਕਰ ਲਈਆਂ, ਤਿੰਨ ਨੀਚ ਮੇਰੀਆਂ ਡਿਸਾਈਡ ਕਰਨ ਵਾਲੀਆਂ ਪਈਆਂ ਨੇ। ਆਉਣ ਵਾਲੀ ਵੀਡੀਓ ਦੇ ਵਿੱਚ ਉਹ ਵੀ ਨੀਚ ਬਾਰੇ ਮੈਂ ਤੁਹਾਨੂੰ ਦੱਸੂੰਗਾ ਕਿ ਕਿਹੜੀ ਕੈਟਾਗਰੀ ਦੇ ਉੱਪਰ ਮੈਂ ਕੰਮ ਕਰੂੰਗਾ। ਇਹਨਾਂ challenge ਤੋਂ ਇਲਾਵਾ ਇੱਕ ਹੋਰ ਮੇਨ challenge ਇਹ ਆਉਂਦਾ ਹੈ ਕਿ ਆਪਾਂ ਆਪਣੀ ਵੈਬਸਾਈਟ ਦਾ ਨਾਮ ਕੀ ਰੱਖੀਏ ਜਿੱਥੇ ਲੋਕੀ ਆ ਕੇ ਪਰਚੇਸ ਕਰ ਸਕਦੇ ਨੇ। ਸੋ ਨਾਮ ਲੱਭਣਾ ਬਹੁਤ ਡਿਫਿਕਲਟ ਕੰਮ ਆ, ਪਰ ਘਬਰਾਉਣ ਦੀ ਲੋੜ ਨਹੀਂ, ਮੈਂ ਤੁਹਾਨੂੰ ਇੱਕ ਟੂਲ ਦੱਸਦਾ। ਟੂਲ ਦਾ ਨਾਮ ਆ ਨੇਮਲਿਕਸ। ਨੇਮਲਿਕਸ ਇੱਕ ਵੈਬਸਾਈਟ ਆ ਜਿਹੜਾ ਆਪਾਂ ਨੂੰ ਆਪਣੇ ਬਿਜ਼ਨਸ ਵਾਸਤੇ ਬੈਸਟ ਨੇਮ ਸੁਜੈਸਟ ਕਰਦਾ ਹੈ। ਸੋ ਕਾਫੀ ਚੀਜ਼ਾਂ ਸਰਚ ਕਰਨ ਤੋਂ ਬਾਅਦ ਮੈਂ ਨੇਮਲਿਕਸ ਤੋਂ ਆਪਣੇ ਬਿਜ਼ਨਸ ਦੇ ਲਈ ਨੇਮ ਚੁਣ ਲਿਆ। ਨੇਮ ਚੁਣਨ ਤੋਂ ਬਾਅਦ ਮੇਰਾ ਕੰਮ ਆਂਦਾ ਵੈਬਸਾਈਟ ਬਣਾਉਣ ਦਾ। ਹਾਲੇ ਤੱਕ ਮੈਂ ਵੈਬਸਾਈਟ ਤਿਆਰ ਨਹੀਂ ਕੀਤੀ। ਕਿਉਂ? ਕਿਉਂਕਿ ਮੈਂ ਬਹੁਤ ਸਾਰੀਆਂ ਵੈਬਸਾਈਟ ਨੂੰ ਦੇਖਿਆ ਵੀ ਕਿੱਦਾਂ ਦੀਆਂ ਵੈਬਸਾਈਟ ਨੇ, ਡਰੋਪਸ਼ਿਪਰ ਕਿੱਦਾਂ ਦੀ ਵੈਬਸਾਈਟ ਬਣਾਉਂਦੇ ਨੇ ਤੇ ਜਿਹੜੇ ਬ੍ਰਾਂਡ ਹੁੰਦੇ ਨੇ ਉਹ ਕਿੱਦਾਂ ਦੀ ਵੈਬਸਾਈਟ ਤਿਆਰ ਕਰਦੇ ਨੇ। ਸੋ ਮੈਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਸਰਚ ਕਰਨ ਲੱਗ ਰਿਹਾ ਸੀਗਾ। ਸੋ ਮੈਨੂੰ ਸੋ ਮੈਂ ਇੱਕ ਦੋ ਵੈਬਸਾਈਟਾਂ ਦੇ ਜਿਹੜੇ ਡਿਜ਼ਾਈਨ ਨੇ, ਉਹਨਾਂ ਨੂੰ ਮੈਂ ਚੂਜ਼ ਵੀ ਕੀਤਾ ਹੈ। ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਕਿ ਮੇਰੀ ਵੈਬਸਾਈਟ ਦਾ ਨਾਮ ਕੀ ਆ ਤੇ ਮੇਰੇ ਸਟੋਰ ਦਾ ਜਿਹੜਾ ਡਿਜ਼ਾਈਨ ਆ ਉਹ ਕਿੱਦਾਂ ਦਾ ਮੈਂ ਤਿਆਰ ਕੀਤਾ ਹੋਇਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੀ ਆਪਾਂ ਐਕਸਪਲੇਨ ਕਰਾਂਗੇ। ਉਹ ਕਈ ਵਾਰੀ ਆਪਣੇ ਮਾਈਂਡ ਦੇ ਵਿੱਚ ਇਹ ਹੁੰਦਾ ਹੈ ਕਿ ਇੱਕ ਬਿਜ਼ਨਸਮੈਨ ਬਹੁਤ ਹੀ ਵੱਡਾ ਬੰਦਾ ਹੁੰਦਾ ਹੈ, ਉਹਨੂੰ ਕੋਈ ਸੋਚਣਾ ਨਹੀਂ ਪੈਂਦਾ, ਉਹਦੇ ਕੋਲ ਪੈਸਾ ਹੀ ਪੈਸਾ ਹੁੰਦਾ ਹੈ, ਗੱਡੀਆਂ ਹੀ ਗੱਡੀਆਂ ਹੁੰਦੀਆਂ ਨੇ। ਜਿਹੜੀਆਂ ਇਹ ਵਾਲੀਆਂ ਚੀਜ਼ਾਂ ਨੇ ਨਾ, ਇਹ ਹਾਲੇ ਇਹ ਹਾਲੇ ਪੋਸੀਬਲ ਨਹੀਂ ਹੈਗੀ। ਸਟਾਰਟਿੰਗ ਦੇ ਵਿੱਚ ਇੱਕ ਬਿਜ਼ਨਸਮੈਨ ਬਹੁਤ ਸਾਰੇ ਜਿਹੜੇ ਚੈਲੰਜ ਨੇ, ਉਹਨਾਂ ਚੈਲੰਜਾਂ ਦਾ ਸਾਹਮਣਾ ਕਰਦਾ ਹੈ ਤੇ ਪ੍ਰੋਬਲਮ ਸੋਲਵਿੰਗ ਬਣਦਾ ਹੈ। ਕਿਉਂਕਿ ਦੇਖੋ, ਜਿੰਨੇ ਵੀ ਆਪਾਂ ਨੂੰ ਚੈਲੰਜ ਆਣਗੇ, ਜਿੰਨੀਆਂ ਵੀ ਆਪਾਂ ਨੂੰ ਪ੍ਰੋਬਲਮਸ ਆਣਗੀਆਂ, ਉਹਨਾਂ ਪ੍ਰੋਬਲਮ ਨੂੰ ਸੋਲਵ ਕਰਨਾ ਪਊਗਾ। ਅਗਰ ਆਪਾਂ ਉਹਨਾਂ ਪ੍ਰੋਬਲਮ ਨੂੰ ਸੋਲਵ ਨਹੀਂ ਕਰਾਂਗੇ ਤੇ ਉਹ ਪ੍ਰੋਬਲਮ ਆਪਣੇ ਉੱਪਰ ਹੈਵੀ ਹੋ ਜਾਣਗੇ ਤੇ ਆਪਣਾ ਜਿਹੜਾ ਮਨ ਆ ਉਹ ਨਿਰਾਸ਼ ਹੋ ਜਾਊਗਾ। ਸੋ ਇੱਕ ਬਿਜ਼ਨਸਮੈਨ ਬਣਨ ਤੋਂ ਪਹਿਲਾਂ ਪਹਿਲਾਂ ਨਾ ਆਪਣਾ ਮਾਈਂਡ ਇੰਨਾ ਕੁ ਸਟਰੋਂਗ ਹੋ ਜਾਂਦਾ ਹੈ ਕਿ ਅਸੀਂ ਬਹੁਤ ਵੱਡੇ ਵੱਡੇ ਕੰਮਾਂ ਨੂੰ ਜੱਫਾ ਪਾ ਸਕਦੇ ਹਾਂ। ਜੱਫਾ ਮੀਨਸ ਵੀ ਆਪਾਂ ਉਹਨਾਂ ਦਾ ਹੱਲ ਕਰ ਸਕਦੇ ਹਾਂ, ਆਪਾਂ ਉਹਨਾਂ ਨੂੰ ਸੋਲਵ ਕਰ ਸਕਦੇ ਹਾਂ। ਉਹ ਪ੍ਰੋਬਲਮਸ ਆਪਣੇ ਉੱਪਰ ਹੈਵੀ ਨਾ ਹੋਣ, ਸਗੋਂ ਆਪਾਂ ਪ੍ਰੋਬਲਮਸ ਦੇ ਉੱਪਰ ਹੈਵੀ ਹੋਈਏ। ਸੋ ਇਹੀ ਚੀਜ਼ਾਂ ਕਰਕੇ ਇੱਕ ਬਿਜ਼ਨਸਮੈਨ ਨੂੰ ਇੱਕ ਬਿਜ਼ਨਸਮੈਨ ਦਾ ਨਾਮ ਦਿੱਤਾ ਜਾਂਦਾ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਕੰਮ ਕਰਨ ਦੇ ਲਈ, ਲੇਕਿਨ ਮੈਂ ਡੇ ਬਾਈ ਡੇ ਹੌਲੀ ਹੌਲੀ ਸਾਰੀਆਂ ਚੀਜ਼ਾਂ ਨੂੰ ਕਰੂੰਗਾ, ਕਿਉਂਕਿ ਯਾਰ ਮੈਂ ਕਿਸੇ ਵੀ ਚੀਜ਼ ਨੂੰ ਮਿਸ ਆਊਟ ਨਹੀਂ ਕਰਨਾ ਚਾਹੁੰਦਾ, ਕਿਉਂਕਿ ਮੈਂ ਚਾਲੀ ਕਰੋੜ ਰੁਪਈਆ ਕਮਾਉਣਾ ਹੈ ਤੇ ਅੱਜ ਆ ਉਹਦਾ ਚੌਥਾ ਦਿਨ। ਹਾਲਾਂਕਿ ਮੈਂ ਚੌਥੇ ਦਿਨ ਦੇ ਵਿੱਚ ਨਾ ਜਿਹੜੀ ਮੇਰੀ ਅਰਨਿੰਗ ਆ ਉਹ ਜ਼ੀਰੋ ਆ, ਹਾਲੇ ਤਾਂ ਮੈਂ ਇਨਵੈਸਟ ਕਰ ਰਿਹਾ, ਲੇਕਿਨ ਘਬਰਾਉਣ ਦੀ ਲੋੜ ਨਹੀਂ। ਜਲਦੀ ਪੰਦਰਾਂ ਵੀਹ ਦਿਨਾਂ ਦੇ ਅੰਦਰ ਅੰਦਰ ਆਪਾਂ ਜਿਹੜਾ ਬਹੁਤ ਵੱਡੀ ਫੰਡਿੰਗ ਆ ਜਿਹੜੀ ਉਹ ਆਪਾਂ ਆਪਾਂ ਇਕੱਠੀ ਕਰਨ ਦੇ ਕੈਪੇਬਲ ਬਣ ਜਾਵਾਂਗੇ। ਸੋ ਇਸ ਸੋ ਇਹਨਾਂ ਅਰਨਿੰਗ ਤੋਂ ਇਲਾਵਾ ਮੈਂ ਤੁਹਾਨੂੰ ਹੋਰ ਵੀ ਅਰਨਿੰਗ ਦੱਸ ਦਿੰਦਾ ਵੀ ਮੈਨੂੰ ਕਿੱਥੋਂ ਕਿੱਥੋਂ ਅਰਨਿੰਗ ਆ ਰਹੀ ਆ। ਇਸ ਚੈਨਲ ਤੋਂ ਇਲਾਵਾ ਦੋ ਚੈਨਲ ਆਪਣੇ ਕੋਲ ਹੋਰ ਨੇ, ਉਹਨਾਂ ਦੇ ਮੈਂ ਨਾਮ ਨੇ ਜਿਹੜੇ ਉਹ ਤੁਹਾਨੂੰ ਹਜੇ ਨਹੀਂ ਦੱਸਦਾ, ਕਿਉਂਕਿ ਮੈਂ ਚੀਜ਼ਾਂ ਹਜੇ ਕਿਉਂ ਨਹੀਂ ਦੱਸ ਰਿਹਾ? ਕਿਉਂਕਿ ਮੈਂ ਡੇ ਬਾਈ ਡੇ ਦੱਸੂਗਾ। ਜੇ ਅੱਜ ਹੀ ਮੈਂ ਸਾਰੀਆਂ ਚੀਜ਼ਾਂ ਦੱਸਤੀਆਂ ਤਾਂ ਬਹੁਤ ਸਾਰੀ ਕਨਫਿਊਜ਼ਨ ਹੋ ਜੂਗੀ ਤੁਹਾਡੇ ਵਾਸਤੇ ਕਿ ਤੁਸੀਂ ਕੀ ਕਰ ਰਹੇ ਹੋ। ਮੈਂ ਤਾਂ ਉਹਨਾਂ ਕੰਪਲੈਕਸਿਟੀਆਂ ਦਾ ਸਾਹਮਣਾ ਕਰ ਹੀ ਕਰ ਰਿਹਾ, ਪਰ ਤੁਸੀਂ ਕਨਫਿਊਜ਼ ਹੋ ਜਾਓਗੇ ਵੀ ਤੂੰ ਇੰਨੀਆਂ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਿੱਦਾਂ ਕਰ ਰਿਹਾ। ਸੋ ਸੋ ਹਾਲੇ ਤੱਕ ਮੇਰੀ ਕੋਈ ਵੀ ਟੀਮ ਨਹੀਂ ਹੈਗੀ, ਇੱਕ ਸਿਰਫ ਇੱਕ ਪਰਸਨ ਮੈਂ ਰੱਖਿਆ ਹੋਇਆ ਆਪਣੀ ਟੀਮ ਦੇ ਵਿੱਚ, ਤੇ ਹੋਰ ਵੀ ਜਿਹੜੀ ਮੈਂ ਆਪਦੀ ਟੀਮ ਆ ਉਹ ਹੌਲੀ ਹੌਲੀ ਬਣਾਉਣੀ ਸ਼ੁਰੂ ਕਰੂੰਗਾ। ਸੋ ਇਸ ਤੋਂ ਇਲਾਵਾ ਮੇਰੇ ਕੋਲ ਜਿਹੜੇ ਦੋ ਹੋਰ ਚੈਨਲ ਨੇ, ਉਹਨਾਂ ਦੇ ਵਿੱਚੋਂ ਇੱਕ ਚੈਨਲ ਬਿਲਕੁਲ ਪੂਰੇ ਤਰੀਕੇ ਨਾਲ ਐਕਟਿਵ ਆ, ਜਿਹਦੇ ਜਿਹੜੇ ਸਬਸਕ੍ਰਾਈਬਰ ਨੇ ਇਸ ਵੀਡੀਓ ਤੱਕ ਵੀਹ ਸਬਸਕ੍ਰਾਈਬਰ ਹੋ ਚੁੱਕੇ ਨੇ। ਉਹ ਵੀ ਮੈਂ ਇੱਕ ਹਫ਼ਤਾ ਪਹਿਲਾਂ ਹੀ ਬਣਾਇਆ ਸੀਗਾ। ਸੋ ਦੂਸਰਾ ਜਿਹੜਾ ਚੈਨਲ ਆ, ਮੈਂ ਉਹਦੇ ਤੇ ਹੋ ਉਹਦੇ ਤੇ ਹਾਲੇ ਪੰਦਰਾਂ ਦਿਨ ਠਹਿਰ ਕੇ ਕੰਮ ਸ਼ੁਰੂ ਕਰੂੰਗਾ, ਕਿਉਂਕਿ I have no team, I want team to build that channel. So ਉਹਨਾਂ ਚੈਨਲਾਂ ਤੋਂ ਵੀ ਅਰਨਿੰਗ ਇਕੱਠੀ ਕਰਕੇ ਮੈਂ ਉਹ ਚਾਲੀ ਕਰੋੜ ਦੇ ਵਿੱਚ ਅਰਨਿੰਗ ਕਰੂੰਗਾ। ਸੋ ਇਸ ਚੈਨਲ ਦੇ ਉੱਪਰ ਵੀ ਆਪਾਂ ਹੋਰ ਹੋਰ ਬਹੁਤ ਸਾਰੇ ਕੰਮ ਕਰਾਂਗੇ। ਆਪ ਆਪਾਂ ਡਰੋਪ ਸ਼ਿਪਿੰਗ ਦੀ ਜਿਹੜੀਆਂ ਦਿੱਗਜ ਪਰਸਨੈਲਿਟੀਆਂ ਨੇ, ਉਹਨਾਂ ਨੂੰ ਆਪਾਂ ਆਪਣੇ ਚੈਨਲ ਦੇ ਉੱਪਰ ਲੈ ਕੇ ਆਵਾਂਗੇ, ਉਹਨਾਂ ਤੋਂ ਆਪਾਂ ਐਡਵਾਈਸ ਲਵਾਂਗੇ ਕਿ ਕਿੱਦਾਂ ਆਪਾਂ ਆਪਣੇ ਜਿਹੜੇ challenge ਆ ਚਾਲੀ ਕਰੋੜ ਦਾ, ਉਹਨੂੰ ਕੰਪਲੀਟ ਕਰ ਸਕਦੇ ਆ। ਕਿਉਂਕਿ ਯਾਰ ਦੇਖੋ, ਸਿੱਖਣਾ ਜ਼ਰੂਰੀ ਆ। ਜੇ ਅੱਜ ਆਪਾਂ ਸਿੱਖਾਂਗੇ ਨਹੀਂ ਤਾਂ ਆਪਾਂ ਪਿਛਾਂਹ ਆਵਾਂਗੇ। ਜਿੰਨਾ ਆਪਾਂ ਸਿੱਖਾਂਗੇ, ਆਪਾਂ ਉਨੇ ਹੀ ਅੱਗੇ ਆਵਾਂਗੇ। ਉਹਨਾਂ ਪਰਸਨੈਲਿਟੀਜ਼ ਦੇ ਨਾਲ ਵੀਡੀਓ ਸ਼ੂਟ ਕਰੂੰਗਾ, ਉਹਨਾਂ ਤੋਂ ਆਪਾਂ ਐਡਵਾਈਸ ਲਵਾਂਗੇ। ਇਹਦੇ ਨਾਲ ਹੀ ਇਹਦੇ ਨਾਲ ਹੀ ਮੈਂ ਆਪਦਾ ਇੱਕ personal drop shipping course launch ਕਰੂੰਗਾ। ਉਸ ਡਰੋਪ ਸ਼ਿਪਿੰਗ ਦੇ ਕੋਰਸ ਨਾਲ ਇੱਕ ਮੈਂ ਟੈਲੀਗ੍ਰਾਮ ਦਾ ਪ੍ਰੀਮੀਅਮ ਚੈਨਲ ਬਣਾਉਂਗਾ। ਉਸ ਤੋਂ ਇਲਾਵਾ ਜਿਹੜੇ ਲੋਕਾਂ ਨੂੰ ਮੈਂ ਟੀਚ ਕਰਿਆ ਕਰੂੰਗਾ, ਉਹਨਾਂ ਨੂੰ ਮੈਂ ਵੀਡੀਓ ਕਾਲ ਦੇ ਥਰੂ ਵੀ ਟੀਚ ਕਰਿਆ ਕਰੂੰਗਾ, ਯਾਨੀ ਕਿ ਜਿਹੜੇ ਵੈਬੀਨਾਰ ਹੋਣਗੇ, ਉਹ ਆਪਣੇ ਜ਼ੂਮ ਵਗੈਰਾ ਦੇ ਉੱਪਰ ਵੀ ਆਪਾਂ ਲਾਇਆ ਕਰਾਂਗੇ। ਸੋ ਇੱਥੋਂ ਵੀ ਜਿਹੜੀ ਮੈਂ ਅਰਨਿੰਗ ਆ, ਉਹ ਵੀ ਇਨਵੋਲਵ ਕਰੂੰਗਾ। ਸੋ ਚਾਲੀ ਕਰੋੜ ਬਹੁਤ ਵੱਡੀ ਰਕਮ ਆ ਤੇ ਇਹਨੂੰ ਇਕੱਠੇ ਕਰਨ ਵਾਸਤੇ ਮੈਂ ਆਪਦੀ ਜਿੰਦ ਜਾਨ ਲਾ ਦੂੰਗਾ। ਸੋ ਅਗਰ ਮੈਂ ਕਰਾਂ ਸੈਕਿੰਡ ਗੋਲ ਦੀ ਗੱਲ, ਸੈਕਿੰਡ ਗੋਲ ਆ ਮੇਰਾ ਕੇਜੀ ਤੋਂ ਪਚਾਸੀ ਕੇਜੀ ਤੱਕ weight lose ਕਰਨਾ। ਸੋ ਯਾਨੀ ਕਿ ਪੰਦਰਾਂ ਕਿਲੋ ਦਾ ਜਿਹੜਾ ਡਿਫਰੈਂਸ ਆ, ਉਹਨਾਂ ਨੂੰ ਮੈਂ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਈਜ਼ੀਲੀ ਜਿਹੜਾ ਉਹ challenge ਆ, ਮੈਂ ਉਹ ਕੰਪਲੀਟ ਕਰ ਲੂੰਗਾ। ਹਾਲੇ ਮੈਂ ਜਿਹੜੀਆਂ ਪ੍ਰੈਕਟਿਸ ਨੇ, ਬਹੁਤ ਜ਼ਿਆਦਾ ਹਾਰਡ ਨਹੀਂ ਕਰਦਾ। ਸਿੰਪਲ ਮੈਂ ਚਾਰ ਤੋਂ ਪੰਜ ਕਿਲੋਮੀਟਰ ਰਨਿੰਗ ਕਰਦਾ, ਹਲਕੀ ਫੁਲਕੀ ਐਕਸਰਸਾਈਜ਼ ਕਰਦਾ। ਸੋ ਇਸ ਤੋਂ ਇਲਾਵਾ ਮੈਂ ਡਾਈਟ ਦੇ ਉੱਪਰ ਵੀ ਧਿਆਨ ਦੇ ਰਿਹਾ। ਸੋ ਡਾਈਟ ਦੇ ਵਿੱਚ ਮੈਂ ਕੋਈ ਵੀ ਨਵੀਂ ਚੀਜ਼ ਐਡ ਨਹੀਂ ਐਡ ਨਹੀਂ ਕੀਤੀ। ਮੈਂ ਸਿਰਫ ਸਿੰਪਲ ਘਰ ਦੀ ਜਿਹੜੀ ਰੋਟੀ ਆ, ਉਹੀ ਖਾਣਾ। ਸਿਰਫ ਮੈਂ ਕੀ ਕੀਤਾ ਹੋਇਆ ਅੱਜ ਦੇ ਸਿਰਫ ਮੈਂ ਕੀ ਕੀਤਾ ਹੋਇਆ ਅੱਜ ਦੇ ਟਾਈਮ ਦੇ ਵਿੱਚ, ਮੈਂ ਫਾਸਟ ਫੂਡ ਆ ਜਿਹੜਾ, ਉਹਨੂੰ ਛੱਡਿਆ ਹੋਇਆ, ਕੋਲਡ ਡਰਿੰਕਸ ਵਗੈਰਾ ਜਿਹੜੀਆਂ ਨੇ, ਉਹ ਘਟਾਇਆ ਹੋਇਆ, ਮਿੱਠਾ ਜਿਹੜਾ ਸ਼ੂਗਰ ਆ, ਉਹਨੂੰ ਮੈਂ ਬਾਏ ਬਾਏ ਕੀਤੀ ਹੋਈ ਆ। ਮੈਂ ਸਿਰਫ ਸਿੰਪਲ ਡਾਈਟ ਖਾਣਾ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਸਿੰਪਲ ਡਾਈਟ ਖਾਣ ਦੇ ਨਾਲ ਨਾ ਇੰਨਾ ਵਧੀਆ ਫੀਲ ਕਰਦਾ ਨਾ ਇੱਕ ਕੰਮ ਕਰਨ ਵਾਲਾ ਪਰਸਨ, ਕਿਉਂਕਿ ਯਾਰ ਫਾਸਟ ਫੂਡ ਖਾਂਦੇ ਆ, ਪੰਜ ਸੱਤ ਮਿੰਟ ਲਈ ਐਨਰਜੀ ਆਉਂਦੀ ਆ, ਉਸ ਤੋਂ ਬਾਅਦ ਸਾਰਾ ਦਿਨ ਸੁਸਤੀ ਨਾਲ ਰੈਗਰੈਟ ਜਿਹਾ ਹੋਈ ਜਾਂਦਾ। ਲੇਕਿਨ ਸਿੰਪਲ ਜਦੋਂ ਰੋਟੀ ਖਾਂਦੇ ਆ, ਕੰਮ ਕਰਨ ਦਾ ਆਪਣਾ ਦਿਲ ਆ ਵੱਧ ਤੋਂ ਵੱਧ ਕਰਦਾ। ਸੋ ਸੋ ਡਾਈਟ ਹੈ ਜਿਹੜੀ, ਉਹ ਆਪਣੀ ਬਿਲਕੁਲ ਸਿੰਪਲ ਹੋਣੀ ਚਾਹੀਦੀ ਆ। ਸੋ ਇਹ ਸੀ ਮੇਰੇ ਦੋ ਮੇਨ ਗੋਲ ਦੀ ਅੱਜ ਦੀ ਜਰਨੀ। ਅਗਰ ਤੁਸੀਂ ਮੇਰੀ ਜਰਨੀ ਦੇ ਨਾਲ ਜੁੜਨਾ ਚਾਹੁੰਦੇ ਹੋ, ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਮੈਂ ਕਿੱਦਾਂ ਚਾਲੀ ਕਰੋੜ ਰੁਪਈਆ ਕਮਾਊਂਗਾ ਤੇ ਤੁਸੀਂ ਕਿੱਦਾਂ ਕਰਾ ਤੁਸੀਂ ਕਿੱਦਾਂ ਕਮਾ ਸਕਦੇ ਹੋ, ਤਾਂ ਤੁਸੀਂ ਮੇਰੇ YouTube channel ਦੇ ਨਾਲ ਜੁੜ ਸਕਦੇ ਹੋ, ਮੇਰੀ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ।